ਪਹਿਲਾਂ ਤੇ ਮੈਂ ਵਧਾਈ ਦੇਣੀ ਚਾਹੁੰਦੀ ਹਾਂ ਸਾਰੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਅੱਜ ਪੰਜਾਬ ਦੀ ਹਿਸਟਰੀ ਦੇ ਵਿੱਚ, ਅੱਜ ਹੈਲਥ ਦੀ ਫੀਲਡ ਦੇ ਵਿੱਚ ਸਭ ਤੋਂ ਵੱਡਾ ਇਤਿਹਾਸਿਕ ਦਿਨ ਹੈ, ਕਿਉਂਕਿ ਜੋ ਪੁਰਾਣੀਆਂ ਸਰਕਾਰਾਂ ਨੇ ਕਦੀ ਸੋਚਿਆ ਨਹੀਂ, ਉਹ ਆਮ ਆਦਮੀ ਪਾਰਟੀ ਨੇ ਕਰਕੇ ਵਿਖਾਇਆ। ਇੱਕ ਆਮ ਪਰਿਵਾਰ ਨੂੰ ਇਹ ਬਹੁਤ ਵੱਡੀ ਮਦਦ ਹੈ, ਬੜਾ ਵੱਡਾ ਸਕੂਨ ਹੈ, ਕਿਉਂਕਿ ਜਦੋਂ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈਂਦੀ ਹੈ ਤਾਂ ਲੋਕ ਦਰ-ਦਰ ਭਟਕਦੇ ਆ, ਕੋਈ ਕਿਤੇ ਪੈਸੇ ਮੰਗਣ ਜਾਂਦਾ ਹੈ, ਪੈਸਿਆਂ ਦਾ ਹਸਪਤਾਲ ਵਾਲਿਆਂ ਨੇ ਤੇ ਤੁਹਾਨੂੰ ਪਤਾ ਮੀਟਰ ਚੱਲਦੇ ਆ ਉਹਨਾਂ ਦੇ। ਤਾਂ ਇਹੋ ਜਿਹੇ ਦੇ ਵਿੱਚ ਸਰਕਾਰ ਤੁਹਾਡੇ ਘਰ, ਸਮਝ ਲਓ ਕਿ ਉਹਨਾਂ ਨੇ ਇੱਕ 10 ਲੱਖ ਰੁਪਇਆ ਤੁਹਾਡੇ ਲਈ ਰੱਖ ਦਿੱਤਾ ਹੈ ਕਿ ਮੈਡੀਕਲ ਐਮਰਜੈਂਸੀ ਦੇ ਲਈ ਤੁਹਾਡੇ ਕੋਲ ਇਹ ਪੈਸੇ ਪਏ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸੋ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ
ਇੱਥੇ ਕਿਹਾ ਜਾਂਦਾ ਕਿ ਪਹਿਲਾਂ ਵੀ ਬਹੁਤ ਸਿਹਤ ਬੀਮਾ ਸਕੀਮਾਂ ਚੱਲ ਰਹੀਆਂ ਸੀ, ਕਿਤੇ ਨਾ ਕਿਤੇ ਜਾ ਕੇ ਹਸਪਤਾਲ ਤੇ ਫਿਰ ਵੀ ਲੋਕ ਜੋ ਪਰੇਸ਼ਾਨ ਹੁੰਦੇ ਆ ਕਿ ਹਸਪੀਟਲ ਵਾਲਿਆਂ ਦਾ ਕਹਿਣਾ ਹੁੰਦਾ ਕਿ ਇਹ ਚੀਜ਼ ਇਹਦੇ ਵਿੱਚ ਫਾਲ ਨਹੀਂ ਕਰਦੀ ਜਾਂ ਇਹ ਚੀਜ਼ ਇਹਦੇ ਵਿੱਚ ਕਵਰ ਨਹੀਂ ਹੁੰਦੀ, ਤੇ ਇਹ ਬੀਮਾ ਯੋਜਨਾ ਨੂੰ ਆਪਾਂ ਕਿਸ ਤਰ੍ਹਾਂ
ਦੇਖੋ, ਜਿੱਦਾਂ ਹੀ ਇਹ ਸਕੀਮ ਅਨਾਉਂਸ ਹੁੰਦੀ ਹੈ, ਤੁਹਾਨੂੰ ਸਾਰੀਆਂ ਡਿਟੇਲਸ ਜਿਹੜੀਆਂ ਨੇ ਉਹ ਇਸ ਤੋਂ ਬਾਅਦ ਅਸੀਂ ਉਹ ਵੀ ਦੇ
ਜੀ ਜੀ।
ਦੇਖੋ ਜੀ, ਜਿਹੜਾ ਸਾਡੀ ਇਹ ਮਾਨ ਸਰਕਾਰ ਦਾ ਇਹ ਉਪਰਾਲਾ ਹੈ, ਇਹ ਇੱਕ ਬਹੁਤ ਵੱਡਾ ਫੈਸਲਾ ਹੈ, ਜਿਹੜਾ ਕਿ ਹਰ ਇੱਕ ਘਰ ਨੂੰ 10 ਲੱਖ ਦਾ ਜਿਹੜਾ ਬੀਮਾ, ਇਹ ਇੱਕ ਛੋਟੀ ਅਮਾਉਂਟ ਨਹੀਂ ਹੁੰਦੀ 10 ਲੱਖ। ਇਹ ਸਮਝ ਲਓ ਤੁਸੀਂ ਇਹ 1 ਈਅਰ ਲਈ ਤੁਸੀਂ 10 ਲੱਖ, ਤੁਹਾਨੂੰ ਕੋਈ ਹੈਲਥ ਇਸ਼ੂਜ਼ ਆ ਜਾਂਦੇ ਨੇ, ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਅਸੀਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜੀ ਇਸ ਸਕੀਮ ਤਹਿਤ ਹਰ ਇੱਕ ਵਰਗ ਦੇ ਲੋਕਾਂ ਨੂੰ ਜਿਹੜਾ ਕਿ ਇਹਦਾ ਫਾਇਦਾ ਲੈਣ ਲਈ।
ਕਿਹੜੀ ਕਿਹੜੀ ਬਿਮਾਰੀਆਂ ਇਹ 'ਚ ਕਵਰ ਹੋਣਗੀਆਂ?
ਇਹਦੇ ਵਿੱਚ ਸਰ ਤਕਰੀਬਨ ਤਾਂ ਜੋ ਵੀ ਆਪਣੇ ਹੈਲਥ ਪ੍ਰਤੀ ਜਿਹੜੀਆਂ ਟੋਟਲੀ ਹੀ ਇਹਦੇ ਵਿੱਚ ਇਹਨਾਂ ਦੀ ਰਿਕਵਰ ਹੋਣਗੀਆਂ, ਜੋ ਵੀ ਆਪਾਂ ਨੂੰ ਕੋਈ ਆਪਣੇ ਲੀਵਰ ਦੀ ਹੋ ਗਈ, ਕੋਈ ਚੈਸਟ ਵਗੈਰਾ ਦੀ ਹੋ ਗਈ, ਕੋਈ ਹਾਰਟ ਵਗੈਰਾ ਦੀ, ਇਹ 'ਚ ਤਕਰੀਬਨ ਕੁਛ ਹੈਗੀਆਂ ਜੋ ਨਹੀਂ, ਬਾਕੀ ਤਕਰੀਬਨ ਸਾਰੇ।
ਸਾਰੇ ਪ੍ਰਾਈਵੇਟ ਹਸਪੀਟਲ ਕਿਹੜੇ ਕਿਹੜੇ ਇੰਪੈਨਲਡ ਅੰਮ੍ਰਿਤਸਰ ਦੇ?
ਇਹਦੇ ਵਿੱਚ ਨਹੀਂ, ਇਹਦੇ ਸਰਕਾਰੀ ਤਾਂ ਸਾਰੇ ਆ, ਪ੍ਰਾਈਵੇਟ ਕੁਛ ਇਹਦੇ ਵਿੱਚ I think 650-700 ਦੇ ਕਰੀਬ ਹੈਗੇ ਨੇ, ਜਿਹੜੇ ਕਿ ਇਹ 'ਚ ਸਾਰੇ ਇਨਕਲੂਡ ਨੇ ਹਸਪੀਟਲ, ਜਿਹੜੇ ਕਿ ਆਪਣਾ ਹੈਲਥ ਇੰਸ਼ੋਰੈਂਸ ਇਹ ਚੱਲੇਗਾ ਕਾਰਡ।
ਇਹ ਫੈਮਿਲੀ ਕਾਰਡ ਹੈ ਜਾਂ ਇੱਕ ਬੰਦੇ ਦਾ 10?
ਨਹੀਂ ਨਹੀਂ, ਇਹ ਫੈਮਿਲੀ ਕਾਰਡ ਹੈ। ਇਹ ਆਪਣੇ ਜਿੰਨੇ ਫੈਮਿਲੀ ਦੇ ਮੈਂਬਰ ਹੋ ਜਾਣਗੇ, ਉਹਦੇ ਵਿੱਚ ਉਹ ਐਡ ਕਰ ਦਿੱਤੇ ਜਾਣਗੇ। ਇੱਕ ਐਡਮਿਨ ਫੈਮਿਲੀ ਦਾ ਹੋਏਗਾ, ਬਾਕੀ ਫੈਮਿਲੀ ਮੈਂਬਰਾਂ ਨੂੰ ਉਹਦੇ ਵਿੱਚ ਐਡਜਸਟ।
ਜਾਂ ਇੱਕ ਬੰਦਾ ਪੂਰਾ 10 ਲੱਖ ਕੰਜ਼ਿਊਮ ਕਰ ਲੇ ਜਾਂ ਪੰਜ ਮੈਂਬਰ ਹੈ ਤੇ 2-2 ਲੱਖ ਕਰ ਲੇ?
ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਜੇ ਇੱਕ ਸਾਲ ਵਾਸਤੇ ਹੈ?
ਜੀ ਜੀ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਕੰਟੀਨਿਊ ਕਰਨਾ ਹੁੰਦਾ ਨਾ, ਉਸ ਤੋਂ ਬਾਅਦ ਅਸੀਂ ਇਹਨੂੰ ਸਾਲ ਬਾਅਦ ਫਿਰ ਕੰਟੀਨਿਊ ਕਰਾਂਗੇ।
ਫਿਰ ਦੁਬਾਰਾ ਤੋਂ ਰਜਿਸਟ੍ਰੇਸ਼ਨ ਹੋਏਗੀ?
ਜੀ ਜੀ, ਬਿਲਕੁਲ।
ਐਸੇ ਤਰ੍ਹਾਂ ਦੀ?
ਜੀ, ਜਿਹੜਾ ਆਪਣਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੁੰਦਾ, ਉਹ ਤੇ OTP ਆ ਕੇ ਉਹ ਨਿਊ ਰਜਿਸਟ੍ਰੇਸ਼ਨ ਹੋ ਜਾਂਦੀ ਜੀ।
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਹਲਕਾ ਪੂਰਬੀ ਅੰਮ੍ਰਿਤਸਰ ਤੋਂ, ਵਾਰਡ ਨੰਬਰ 22 ਤੇ 24 ਦਾ ਸੀਨੀਅਰ ਆਗੂ। ਦੇਖੋ ਜੀ, ਜਿਹੜਾ ਇਹ ਉਪਰਾਲਾ ਭਗਵੰਤ ਸਿੰਘ ਮਾਨ ਜੀ ਨੇ ਅਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਚਾਲੂ ਕੀਤਾ, ਬਹੁਤ ਵੱਡਾ ਉਪਰਾਲਾ ਤੇ ਬਹੁਤ ਵਧੀਆ। ਇਹਦੇ ਵਿੱਚ ਦੇਖੋ ਜੀ, ਪਹਿਲੀਆਂ ਸਰਕਾਰਾਂ ਨੇ ਕਦੀ ਵੀ ਗਰੀਬ ਜਨਤਾ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਨਾ ਹੀ ਪਹੁੰਚਾਈਆਂ ਗਈਆਂ। ਇਹ ਮਾਨ ਸਾਹਿਬ ਦੀ ਪਹਿਲੀ ਸਰਕਾਰ ਹੈ ਜਿਹੜੀ ਐਡਾ ਵੱਡਾ ਉਪਰਾਲਾ ਕੀਤਾ ਮੈਡੀਕਲ ਕਾਰਡ ਦਾ।
ਜੇ ਪਹਿਲਾਂ ਬਿਜਲੀ ਦੇ ਬਿੱਲ ਦਾ ਕੀਤਾ ਸੀ, ਜੇ 600 ਯੂਨਿਟ ਮਾਫ ਕੀਤੀ ਹੈ ਤੇ ਹਰ ਇੱਕ ਬਰਾਦਰੀ ਨੂੰ, ਹਰ ਇੱਕ ਵਰਗ ਨੂੰ ਕੀਤੀ। ਉਸੇ ਤਰ੍ਹਾਂ ਹੀ ਇਹ ਹੁਣ ਆਪਣਾ ਜੇ ਮੈਡੀਕਲ ਇਲਾਜ 10 ਲੱਖ ਦਾ ਸਾਲਾਨਾ ਇਲਾਜ ਹੈ, ਕੋਈ ਨੀਲੇ ਕਾਰਡ ਦੀ ਸ਼ਰਤ ਨਹੀਂ, ਕੋਈ ਸਰਕਾਰੀ ਮੁਲਾਜ਼ਮ ਦੀ ਸ਼ਰਤ ਨਹੀਂ ਹੈ। ਹਰ ਇੱਕ ਵਰਗ ਨੂੰ, ਹਰ ਇੱਕ ਪਰਿਵਾਰ ਨੂੰ ਮਿਲਣਾ, ਕੋਈ ਪਰਿਵਾਰ ਵਾਂਝਾ ਨਹੀਂ ਰਹੇਗਾ ਇਸ ਤੋਂ ਇਲਾਵਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ?
ਦੇਖੋ ਜੀ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਪੰਜਾਬ ਦੀ ਜਿੰਨੀ ਵੀ ਜਨਤਾ, ਪੰਜਾਬ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਵੀ ਜਦੋਂ ਵੀ ਸਰਕਾਰ ਚੁਣਨੀ ਹੈ, ਇਹੋ ਜਿਹੀ ਚੁਣਨੀ ਹੈ, ਕਿਸੇ ਦੇ ਲਾਲਚ ਵਿੱਚ ਨਹੀਂ ਆਣਾ। ਦੇਖੋ ਜੀ, ਘਰ ਦੀਆਂ ਲੋੜੀਂਦੀਆਂ ਜਿਹੜੀਆਂ ਸਹੂਲਤਾਂ ਵਾ, ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀਆਂ, ਹੋਰ ਕਿਸੇ ਨੇ ਨਹੀਂ ਦਿੱਤੀ।